ਸਿੱਖ ਰਾਜ ਦੀ ਮਾਤਾ, ਸਿੱਖ ਰਾਜ ਦੀ ਜਨਣੀ, mother of the Sikh Empire. ਅੱਜ ਆਪਾਂ ਉਸ ਸ਼ਖਸੀਅਤ ਬਾਰੇ ਸੁਣਾਂਗੇ ਜਿਹਦੇ ਬਾਰੇ ਹੋ ਸਕਦਾ ਪਹਿਲਾਂ ਆਪਾਂ ਕਦੇ ਵੀ ਨਾ ਸੁਣਿਆ ਹੋਵੇ। ਸ਼ੁਕਰਚੱਕੀਆ ਮਿਸਲ ਦੇ ਸਰਦਾਰ ਸਰਦਾਰ ਮਹਾਂ ਸਿੰਘ ਨੇ ਹੋਰ ਦੋ ਮਿਸਲਾਂ ਨੂੰ ਆਪਣੇ ਨਾਲ ਲੈ ਕੇ ਕਨ੍ਹਈਆ ਮਿਸਲ ਦੇ ਉੱਪਰ ਹਮਲਾ ਕਰ ਦਿੱਤਾ ਏ, ਜਿਸ ਮਿਸਲ ਦਾ ਸਰਦਾਰ ਸਰਦਾਰ ਗੁਰਬਖਸ਼ ਸਿੰਘ ਕਨ੍ਹਈਆ ਏ। ਦੋਨੋਂ ਪਾਸਿਓਂ ਗੋਲੀਆਂ ਚੱਲ ਰਹੀਆਂ ਨੇ, ਤੀਰ ਚੱਲ ਰਹੇ ਨੇ। ਅਚਾਨਕ ਇੱਕ ਤੀਰ ਸਰਦਾਰ ਗੁਰਬਖਸ਼ ਸਿੰਘ ਦੀ ਛਾਤੀ ਵਿੱਚ ਜਾ ਕੇ ਲੱਗਦਾ। ਘੋੜੇ ਤੇ ਸਵਾਰ ਸਰਦਾਰ ਗੁਰਬਖਸ਼ ਸਿੰਘ ਕਨ੍ਹਈਆ ਹੇਠਾਂ ਡਿੱਗ ਪੈਂਦਾ ਏ। ਖੂਨ ਨਾਲ ਲੱਥ-ਪੱਥ ਹੋਇਆ ਸਰਦਾਰ ਸ਼ਹੀਦੀ ਜਾਮ ਪੀ ਜਾਂਦਾ ਏ। ਅਸਲ ਦੇ ਵਿੱਚ ਇਹ ਜਿਹੜੀ ਜੰਗ ਹੋ ਰਹੀ ਸੀ, ਭਰਾ ਮਾਰੂ ਜੰਗ ਸੀ। ਭਰਾ ਮਾਰੂ ਜੰਗ ਤਾਂ ਸੀ, ਦੋਨੇ ਪਾਸੇ ਲੜਨ ਵਾਲੇ ਸਿੱਖ ਹੀ ਸਨ, ਕਿਉਂਕਿ ਇਹ ਸਿੱਖ ਮਿਸਲਾਂ ਦਾ ਯੁੱਧ ਸੀ ਜੋ ਛੋਟੀਆਂ-ਛੋਟੀਆਂ ਗੱਲਾਂ ਕਰਕੇ ਅਕਸਰ ਚੱਲਦਾ ਰਹਿੰਦਾ ਸੀ। ਕਨ੍ਹਈਆ ਮਿਸਲ ਤੇ ਸ਼ੁਕਰਚੱਕੀਆ ਮਿਸਲ ਦੀ ਬਹੁਤ ਪੁਰਾਣੀ ਦੁਸ਼ਮਣੀ ਚੱਲਦੀ ਆ ਰਹੀ ਸੀ, ਜਿਹਦੇ ਚੱਲਦੇ ਇਹ ਯੁੱਧ ਅੱਜ ਵੀ ਹੋ ਰਿਹਾ ਸੀ। ਹੁਣ ਸਰਦਾਰ ਗੁਰਬਖਸ਼ ਸਿੰਘ ਕਨ੍ਹਈਆ ਸ਼ਹੀਦੀ ਜਾਮ ਪੀ ਚੁੱਕਾ ਸੀ ਮੈਦਾਨੇ ਜੰਗ ਦੇ ਅੰਦਰ। ਬਾਕੀ ਦੀਆਂ ਸਾਰੀਆਂ ਮਿਸਲਾਂ ਉਹਨੂੰ ਸ਼ਹੀਦ ਹੋਇਆ ਦੇਖ ਕੇ ਵਾਪਸ ਆਪੋ ਆਪਣੇ ਟਿਕਾਣਿਆਂ ਤੇ ਪਰਤ ਜਾਂਦੀਆਂ ਨੇ। ਉਧਰ sada kaur ਆਪਣੇ ਮਹਿਲਾਂ ਅੱਗੇ ਦੇਖ ਰਹੀ ਹੈ ਕਿ ਅਸਮਾਨ ਨੂੰ ਧੂੜ ਉੱਡ ਰਹੀ ਹੈ। ਇੱਕ ਸਿੱਖ ਫੌਜੀ ਉਹਦੇ ਮਹਿਲਾਂ ਵੱਲ ਨੂੰ ਆ ਰਿਹਾ ਏ। ਅਚਾਨਕ ਨੇੜੇ ਆਣ ਕੇ ਕਹਿੰਦਾ ਏ, "ਸਰਦਾਰਨੀ ਜੀ, ਤੁਹਾਡਾ ਸਰਦਾਰ ਸਰਦਾਰ ਗੁਰਬਖਸ਼ ਸਿੰਘ ਮੈਦਾਨੇ ਜੰਗ ਦੇ ਵਿੱਚ ਸ਼ਹੀਦੀ ਜਾਮ ਪੀ ਚੁੱਕਾ ਏ।" ਉੱਚੀ ਉੱਚੀ ਪਿੱਟਣ, ਉੱਚੀ ਉੱਚੀ ਰੋਣ ਦੀ ਬਜਾਏ sada kaur ਨੇ ਉਹਨੂੰ ਇਸ਼ਾਰਾ ਕੀਤਾ, ਘੋੜੇ ਤੋਂ ਹੇਠਾਂ ਉਤਾਰਿਆ, ਆਪ ਘੋੜੇ ਤੇ ਸਵਾਰ ਹੋ ਕੇ ਘੋੜੇ ਨੂੰ ਲਾਈ ਅੱਡੀ। ਮੈਦਾਨੇ ਜੰਗ ਦੇ ਵਿੱਚ ਪਹੁੰਚ ਕੇ sada kaur ਨੇ ਦੇਖਿਆ ਕਿ ਸਰਦਾਰ ਗੁਰਬਖਸ਼ ਸਿੰਘ ਕਨ੍ਹਈਆ, ਉਹਦੇ ਸਿਰ ਦਾ ਸਾਈਂ, ਮੈਦਾਨੇ ਜੰਗ ਦੇ ਵਿੱਚ ਖੂਨ ਦੇ ਨਾਲ ਲੱਥ-ਪੱਥ ਹੋਇਆ ਪਿਆ ਲੇਟਿਆ ਹੋਇਆ ਏ। ਸਰਦਾਰਨੀ ਝੱਟ ਹੀ ਆਪਣੇ ਸਰਦਾਰ ਨੂੰ ਲਿਪਟ ਗਈ। ਥੋੜ੍ਹੀ ਦੇਰ ਬਾਅਦ ਹੌਸਲਾ ਕਰਕੇ ਖੜ੍ਹੀ ਹੋਈ, ਆਪਣੇ ਸਿਰ ਤੋਂ ਚੁੰਨੀ ਉਤਾਰੀ ਹੈ, ਆਪਣੇ ਸਰਦਾਰ ਦੇ ਖੂਨ ਦੇ ਨਾਲ ਰੰਗ ਕੇ ਸਿਰ ਤੇ ਛੋਟੀ ਜਿਹੀ ਦਸਤਾਰ ਸਜਾ ਲਈ ਹੈ। ਆਪਣੇ ਸਰਦਾਰ ਦਾ ਕਮਰ ਕੱਸਾ ਉਤਾਰਨਾ ਕੀਤਾ ਏ। ਕਮਰ ਕੱਸਾ ਜਿਹਦੇ ਵਿੱਚ ਸ਼ਸਤਰ ਲੱਗੇ ਹੁੰਦੇ ਨੇ, ਉਹ ਕਮਰ ਕੱਸਾ ਉਤਾਰ ਕੇ ਖੁਦ ਪਹਿਨ ਲਿਆ ਏ ਤੇ ਸਿੱਖ ਫੌਜੀਆਂ ਨੂੰ ਹੁਕਮ ਕੀਤਾ ਏ ਕਿ ਬਟਾਲੇ ਨੂੰ ਸਰਦਾਰ ਦੀ ਜਿਹੜੀ ਮ੍ਰਿਤਕ ਦੇਹ ਆ, ਇਹਨੂੰ ਲਿਜਾਣਾ ਕਰੋ। ਹੁਣ ਬਟਾਲੇ ਪਹੁੰਚ ਕੇ, ਆਪਣੇ ਸਥਾਨ ਤੇ ਪਹੁੰਚ ਕੇ ਉਸ ਦਾ ਅੰਤਿਮ ਸੰਸਕਾਰ ਕੀਤਾ ਏ ਤੇ ਖੁਦ ਕਨ੍ਹਈਆ ਮਿਸਲ ਦੀ ਸਰਦਾਰਨੀ ਬਣੀ ਜੈਕਾਰਿਆਂ ਦੀ ਗੂੰਜ ਹੇਠ। ਸਿੰਘਾਂ ਨੂੰ ਬਿਲਕੁਲ ਨਹੀਂ ਲੱਗ ਰਿਹਾ ਸੀ ਕਿ ਇਹ ਸਾਡਾ ਸਰਦਾਰ ਗੁਰਬਖਸ਼ ਸਿੰਘ ਕਨ੍ਹਈਆ ਵਾ ਜਾਂ ਸਾਡੀ ਸਰਦਾਰਨੀ sada kaur ਆ। ਕੁਝ ਮਹੀਨੇ ਬੀਤਣ ਬਾਅਦ ਇੱਕ ਰਿਸ਼ਤਾ ਆਉਂਦਾ ਏ sada kaur ਦੀ ਧੀ ਮਹਿਤਾਬ ਕੌਰ ਦੇ ਲਈ, ਜੋ ਸਿਰਫ ਤੇ ਸਿਰਫ 8 ਸਾਲ ਦੀ ਹੈ। ਉਹ ਰਿਸ਼ਤਾ ਭੇਜਣ ਵਾਲਾ ਕੌਣ ਸੀ?
ਇਹਨਾਂ ਦਾ ਬਹੁਤ ਹੀ ਪੁਰਾਣਾ ਦੁਸ਼ਮਣ ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਦਾ ਸਰਦਾਰ। ਸਰਦਾਰਨੀ ਨੇ ਸੂਝ-ਬੂਝ ਤੋਂ ਕੰਮ ਲੈਂਦਿਆਂ ਹੋਇਆਂ ਇਸ ਦੁਸ਼ਮਣੀ ਨੂੰ ਸਦਾ ਦੇ ਲਈ ਖਤਮ ਕਰਨ ਦਾ ਫੈਸਲਾ ਕੀਤਾ। ਆਪਣੀ ਬੇਟੀ ਮਹਿਤਾਬ ਕੌਰ ਦਾ ਰਿਸ਼ਤਾ ਸਰਦਾਰ ਮਹਾਂ ਸਿੰਘ ਦੇ ਬੇਟੇ ਰਣਜੀਤ ਸਿੰਘ ਦੇ ਨਾਲ ਤੈਅ ਕਰ ਦਿੱਤਾ। ਰਿਸ਼ਤਾ ਹੋਏ ਨੂੰ ਹਜੇ ਥੋੜ੍ਹਾ ਹੀ ਸਮਾਂ ਬੀਤਿਆ ਸੀ। ਇੱਕ ਦਿਨ ਇੱਕ ਸਿੱਖ ਫੌਜੀ ਆਉਂਦਾ ਏ ਘੋੜਸਵਾਰ, sada kaur ਨੂੰ ਆ ਕੇ ਬੇਨਤੀ ਕਰਦਾ ਏ, ਸਰਦਾਰ ਮਹਾਂ ਸਿੰਘ ਸਖਤ ਬਿਮਾਰ ਪਏ ਨੇ ਅਤੇ ਉਹ ਤੁਹਾਨੂੰ ਗੁਜਰਾਂਵਾਲਾ ਵਿਖੇ ਬੁਲਾ ਰਹੇ ਨੇ। ਇੰਨੀ ਖਬਰ ਸੁਣਦਿਆਂ ਸਾਰ ਹੀ sada kaur ਕੁਝ ਸਿੰਘਾਂ ਨੂੰ ਨਾਲ ਲੈ ਕੇ ਆਪਣੇ ਕੁੜਮ ਸਰਦਾਰ ਮਹਾਂ ਸਿੰਘ ਦੇ ਕੋਲ ਪਹੁੰਚਦੀ ਹੈ। ਜਦੋਂ ਜਾ ਕੇ ਦੇਖਦੀ ਹੈ, ਸੱਚਮੁੱਚ ਹੀ ਉਹ ਬਹੁਤ ਸਖਤ ਬਿਮਾਰ ਸੀ। ਮਹਾਂ ਸਿੰਘ ਨੇ, ਜੋ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਹੈ, maharaja ranjit singh ਦਾ ਪਿਤਾ ਹੈ, ਆਪਣੇ ਬੇਟੇ maharaja ranjit singh ਦਾ ਹੱਥ ਆਪਣੀ ਕੁੜਮਣੀ sada kaur ਦੇ ਹੱਥ ਵਿੱਚ ਫੜਾ ਕੇ ਕਿਹਾ, ਆਪਣੇ ਆਖਰੀ ਸਵਾਸਾਂ ਤੱਕ ਇਸ ਨੌਜਵਾਨ ਦੀ ਰੱਖਿਆ ਕਰਨੀ। 12,000 ਤੋਂ ਵੱਧ ਫੌਜ ਸੀਗੀ ਸ਼ੁਕਰਚੱਕੀਆ ਮਿਸਲ ਦੇ ਵਿੱਚ ਤੇ 8,000 ਦੇ ਕਰੀਬ ਫੌਜ ਸੀਗੀ ਕਨ੍ਹਈਆ ਮਿਸਲ ਦੇ ਵਿੱਚ। ਆਪਣੀ ਪੂਰੀ ਦੀ ਪੂਰੀ ਮਿਸਲ ਵੀ sada kaur ਦੇ ਹਵਾਲੇ ਕਰ ਦਿੱਤੀ। ਹੁਣ ਲਗਭਗ 20,000 ਫੌਜ sada kaur ਦੇ ਅਧੀਨ ਆ ਚੁੱਕੀ ਸੀ। ਕੁਝ ਸਮਾਂ ਲੰਘਣ ਤੋਂ ਬਾਅਦ ਵਿਉਂਤਬੰਦੀ ਕੀਤੀ ਜਾਂਦੀ ਹੈ, ਬੈਠ ਕੇ ਸਲਾਹ ਕੀਤੀ ਜਾਂਦੀ ਹੈ। ਗਿਣੇ ਚੁਣੇ ਸਰਦਾਰਾਂ ਨੂੰ ਕੋਲ ਬਿਠਾਲ ਕੇ maharaja ranjit singh ਦੇ ਨਾਲ ਸਲਾਹ ਕੀਤੀ ਜਾਂਦੀ ਹੈ, ਕਿਉਂ ਨਾ ਸਾਡਾ ਵੀ ਇੱਕ ਰਾਜਾ ਹੋਵੇ, ਕਿਉਂ ਨਾ ਸਾਡਾ ਵੀ ਇੱਕ ਰਾਜ ਹੋਵੇ। ਔਰ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਇਸ ਗੱਲ ਤੇ। ਕਦੋਂ ਤੱਕ ਕਹਿੰਦੇ ਅਸੀਂ ਮਿਸਲਾਂ ਦੇ ਰੂਪ ਵਿੱਚ ਆਪਸ ਦੇ ਵਿੱਚ ਹੀ ਲੜਦੇ ਰਵਾਂਗੇ? ਜੇ ਬਾਹਰੋਂ ਆਏ ਜਲਵਾਣਿਆਂ ਦਾ ਮੂੰਹ ਭੰਨਣਾ ਹੈ, ਉਹਨਾਂ ਨੂੰ ਠੱਲ ਪਾਉਣੀ ਹੈ, ਤਾਂ ਸਾਡੇ ਆਪਣੇ ਰਾਜ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਸਾਰਿਆਂ ਨੇ ਹੀ ਜੈਕਾਰੇ ਗਜਾ ਕੇ ਇਹ ਪ੍ਰਵਾਨਗੀ ਦੇ ਦਿੱਤੀ। ਹੁਣ ਸਿੱਖ ਰਾਜ ਦੀ ਨੀਂਹ ਰੱਖਣ ਦੇ ਲਈ ਸਭ ਤੋਂ ਪਹਿਲਾਂ ਲਾਹੌਰ ਦੇ ਕਿਲ੍ਹੇ ਨੂੰ ਜਿੱਤਣਾ ਬਹੁਤ ਜ਼ਰੂਰੀ ਸੀ। ਸਭ ਤੋਂ ਪਹਿਲਾਂ ਤੈਅ ਹੋਇਆ ਕਿ ਲਾਹੌਰ ਦੇ ਕਿਲ੍ਹੇ ਤੇ ਕਬਜ਼ਾ ਕੀਤਾ ਜਾਵੇ, ਕਿਉਂਕਿ 20,000 ਦੇ ਕਰੀਬ ਤਿਆਰ ਬਰ ਤਿਆਰ ਫੌਜ ਸੀ ਅੱਜ sada kaur ਦੇ ਕੋਲ। maharaja ranjit singh ਮਹਿਜ਼ ਉਦੋਂ 10 ਸਾਲਾਂ ਦਾ ਸੀ। ਮਹਿਤਾਬ ਕੌਰ maharaja ranjit singh ਦੀ ਪਤਨੀ ਸਿਰਫ ਤੇ ਸਿਰਫ 8 ਸਾਲਾਂ ਦੀ ਸੀ। ਹੁਣ ਮਤਾ ਪਕਾ ਲਿਆ ਗਿਆ, ਤਿਆਰੀਆਂ ਹੋ ਗਈਆਂ, ਰਾਤ ਨੂੰ ਹਮਲਾ ਕਰ ਦਿੱਤਾ ਗਿਆ ਲਾਹੌਰ ਦੇ ਕਿਲ੍ਹੇ ਤੇ। ਸਭ ਤੋਂ ਅੱਗੇ ਹੋ ਕੇ ਮਹਿਤਾਬ ਕੌਰ ਆਪ ਲੜ ਰਹੀ ਹੈ, ਇੱਕ ਔਰਤ ਹੋ ਕੇ ਆਪ ਅੱਗੇ ਲੜ ਰਹੀ ਹੈ, ਫਿਰ ਸਿੱਖ ਪਿੱਛੇ ਕਿਵੇਂ ਹਟਣ ਵਾਲੇ ਸੀ? ਆਹਮੋ ਸਾਹਮਣੇ ਗੋਲੀਆਂ ਚੱਲ ਰਹੀਆਂ ਨੇ, ਤੋਪਾਂ ਦੇ ਗੋਲੇ ਚੱਲ ਰਹੇ ਨੇ। sada kaur ਦੀ ਅਗਵਾਈ ਹੇਠ ਵਾਲੀਆਂ ਫੌਜਾਂ ਨੇ ਕਿਲ੍ਹੇ ਦੀ ਫਸੀਲ ਦੇ ਵਿੱਚ ਪਾੜ ਪਾ ਦਿੱਤਾ, ਬਰੂਦ ਦੇ ਨਾਲ ਕਿਲ੍ਹੇ ਦੀ ਫਸੀਲ ਨੂੰ ਉਡਾ ਦਿੱਤਾ। ਤੋਪਾਂ ਦੇ ਗੋਲਿਆਂ ਦੀ ਲਗਾਤਾਰ ਵਰਖਾ ਹੋ ਰਹੀ ਸੀ।
ਪਾੜ ਪੈਣ ਦੇ ਨਾਲ ਬਹੁਤ ਸਾਰੇ ਜਿਹੜੇ ਸਿੰਘ ਨੇ ਕਿਲ੍ਹੇ ਦੇ ਅੰਦਰ ਦਾਖਲ ਹੋ ਗਏ। ਹੁਣ ਕਿਲ੍ਹੇ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਸਿੰਘਾਂ ਦਾ ਕਬਜ਼ਾ ਹੋ ਚੁੱਕਾ ਸੀ। ਹੁਣ sada kaur ਨੇ ਆਪਣੇ ਇੱਕ ਸਿਪਾਹੀ ਦੇ ਹੱਥ ਚੇਤ ਸਿੰਘ ਨੂੰ ਸੁਨੇਹਾ ਭਿਜਵਾ ਦਿੱਤਾ ਏ, ਅਗਰ ਉਹ ਆਪਣੇ ਪਰਿਵਾਰ ਦੇ ਨਾਲ ਜਿੱਥੇ ਵੀ ਜਾਣਾ ਚਾਹਵੇ ਇਸ ਕਿਲ੍ਹੇ ਦੇ ਵਿੱਚੋਂ ਜਾ ਸਕਦਾ ਏ, ਉਸ ਦੀ ਜਾਨ ਦੀ ਬਖਸ਼ਿਸ਼ ਕੀਤੀ ਜਾਵੇਗੀ ਅਤੇ ਉਸ ਦੇ ਗੁਜ਼ਰਾਨ ਵਾਸਤੇ ਉਸ ਨੂੰ 60,000 ਦੀ ਸਾਲਾਨਾ ਆਮਦਨੀ ਤੋਂ ਵੱਧ ਦੀ ਜਾਇਦਾਦ ਦਿੱਤੀ ਜਾਵੇਗੀ। ਹੁਣ ਇੱਕ ਹਾਰੇ ਹੋਏ ਇਨਸਾਨ ਦੇ ਲਈ ਇਸ ਤੋਂ ਵੱਡੀ ਖਬਰ ਕੀ ਹੋ ਸਕਦੀ ਸੀ? ਉਹ ਕਿਲ੍ਹੇ ਤੋਂ ਬਾਹਰ ਆਉਂਦਾ ਏ। ਆਪਣੇ ਵਾਅਦੇ ਮੁਤਾਬਕ sada kaur ਨੇ ਚੇਤ ਸਿੰਘ ਨੂੰ ਸਾਲਾਨਾ 60,000 ਦੀ ਆਮਦਨੀ ਦੀ ਜਗੀਰ ਦੇਣਾ ਕੀਤੀ। ਸੋ ਹੁਣ ਪੂਰੀ ਤਰ੍ਹਾਂ ਦੇ ਨਾਲ ਇਸ ਕਿਲ੍ਹੇ ਦੇ ਉੱਪਰ ਰਣਜੀਤ ਸਿੰਘ ਦਾ ਕਬਜ਼ਾ ਹੋ ਚੁੱਕਾ ਸੀਗਾ। sada kaur ਜਿੱਤ ਚੁੱਕੀ ਸੀਗੀ। ਉਸ ਦਿਨ ਇੱਕ ਅਨੋਖੀ ਘਟਨਾ ਵਾਪਰੀ ਜੋ ਸਾਰੇ ਧਰਮਾਂ ਦੇ ਲੋਕਾਂ ਨੇ ਦੇਖੀ, ਜੋ ਇਤਿਹਾਸ ਦੇ ਵਿੱਚ ਕਦੇ ਪਹਿਲਾਂ ਨਹੀਂ ਸੀ ਘਟੀ। ਉਹ ਘਟਨਾ ਇਹ ਸੀ, ਜਦੋਂ ਵੀ ਕੋਈ ਹਮਲਾਵਰ ਕਿਸੇ ਕਿਲ੍ਹੇ ਨੂੰ ਜਿੱਤਦਾ ਸੀ ਜਾਂ ਕੋਈ ਸ਼ਹਿਰ ਨੂੰ ਜਿੱਤਦਾ ਸੀ, ਜਦੋਂ ਮੈਦਾਨ ਨੂੰ ਫਤਿਹਯਾਬ ਕਰਦਾ ਸੀ ਤਾਂ ਕੀ ਹੁੰਦਾ ਸੀ? ਨੇੜਲੇ ਸ਼ਹਿਰ ਦੇ ਵਿੱਚ ਪੂਰੀ ਤਬਾਹੀ ਮਚਾਉਂਦਾ ਸੀ, ਪੂਰੀ ਲੁੱਟ ਖਸੁੱਟ ਕਰਦਾ ਸੀ, ਘਰਾਂ ਨੂੰ ਅੱਗ ਲਾ ਦਿੱਤੀ ਜਾਂਦੀ ਸੀ, ਲੋਕਾਂ ਦੀ ਕਤਲੋ ਗਾਰਤ ਕੀਤੀ ਜਾਂਦੀ ਸੀ ਤੇ ਸ਼ਹਿਰ ਨੂੰ ਲੁੱਟ ਲਿਆ ਜਾਂਦਾ ਸੀ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾਂਦੀ ਸੀ, ਕਤਲੇਆਮ ਕੀਤਾ ਜਾਂਦਾ ਸੀ। ਪਰ ਅੱਜ ਅਜਿਹਾ ਕੁਛ ਨਹੀਂ ਸੀ ਹੋਇਆ, ਕਿਉਂਕਿ sada kaur ਨੇ ਪਹਿਲਾਂ ਹੀ ਆਪਣੇ ਸਿੱਖ ਸਿਪਾਹੀਆਂ ਨੂੰ ਸਮਝਾ ਰੱਖਿਆ ਸੀ, ਜੋ ਵੀ ਨਜ਼ਰਾਨੇ ਦਿੱਤੇ ਜਾਣਗੇ ਉਹ ਸਾਡੇ ਵੱਲੋਂ, ਦਰਬਾਰ ਵੱਲੋਂ ਦਿੱਤੇ ਜਾਣਗੇ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸ਼ਹਿਰ ਦੇ ਵਿੱਚ ਲੁੱਟ ਖਸੁੱਟ ਨਹੀਂ ਕਰਨੀ, ਕਿਸੇ ਵੀ ਇਨਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਾਨੀ ਨਹੀਂ ਪਹੁੰਚਾਉਣੀ। ਇਹ ਪਹਿਲੀ ਵਾਰ ਹੋਇਆ ਸੀ। ਸੋ ਇਹ ਦੇਖਦੇ ਹੋਏ ਸਾਰੇ ਹੀ ਧਰਮਾਂ ਦੇ ਲੋਕਾਂ ਨੇ ਉਸ ਦਿਨ ਸ਼ਹਿਰ ਦੇ ਵਿੱਚ ਦੀਪਮਾਲਾ ਕੀਤੀ ਤੇ ਸਿੱਖ ਫੌਜਾਂ ਦਾ ਲਾਹੌਰ ਦੇ ਕਿਲ੍ਹੇ ਤੇ ਕਬਜ਼ਾ ਕਰਨ ਦਾ welcome ਕੀਤਾ, ਜੀ ਆਇਆਂ ਕਿਹਾ। ਉਸੇ ਹੀ ਦਿਨ sada kaur ਤੇ ਵੱਡੇ ਵੱਡੇ ਜਰਨੈਲਾਂ ਦੇ ਕਹਿਣ ਤੇ ਰਣਜੀਤ ਸਿੰਘ ਨੂੰ maharaja ranjit singh ਦੀ ਉਪਾਧੀ ਦੇ ਨਾਲ ਨਿਵਾਜਿਆ ਗਿਆ। ਹੁਣ ਸਿੱਖ ਰਾਜ ਦਾ ਆਰੰਭ ਹੋ ਚੁੱਕਾ ਸੀ। ਲਾਹੌਰ ਦਾ ਕਿਲ੍ਹਾ ਇੱਕ ਰੂਟ ਸੀ, ਇੱਕ ਫਾਊਂਡੇਸ਼ਨ ਸੀ, ਇੱਕ ਜੜ੍ਹ ਸੀ ਜੋ ਸਿੱਖ ਰਾਜ ਦੀ ਰੱਖੀ ਜਾ ਚੁੱਕੀ ਸੀ। ਇਸ ਤੋਂ ਬਾਅਦ ਹੋਰ ਵੱਡੀਆਂ ਵੱਡੀਆਂ ਮਿਸਲਾਂ ਜਿਵੇਂ ਰਾਮਗੜ੍ਹੀਆ ਮਿਸਲ, ਭੰਗੀ ਮਿਸਲ, ਸਾਰੀਆਂ ਹੀ ਆਪਣੀ ਸੂਝ-ਬੂਝ ਦੇ ਨਾਲ sada kaur ਨੇ ਸਿੱਖ ਰਾਜ ਦੇ ਵਿੱਚ ਸ਼ਾਮਲ ਕਰਵਾਈਆਂ। ਅਣਗਿਣਤ ਜੰਗੀ ਮੁਹਿੰਮਾਂ ਨੂੰ ਜਿੱਤ ਕੇ maharaja ranjit singh ਦੀ ਝੋਲੀ ਦੇ ਵਿੱਚ ਪਾਉਣਾ ਕੀਤਾ। ਆਪਣੀ ਸਾਰੀ ਹੀ ਜ਼ਿੰਦਗੀ ਸਿੱਖ ਕੌਮ ਦੇ ਲੇਖੇ ਲਾ ਦਿੱਤੀ ਇਸ ਸ਼ੇਰਨੀ ਨੇ। ਆਪਣੇ ਅਖੀਰੀ ਦਿਨਾਂ ਦੇ ਵਿੱਚ, ਆਪਣੇ ਅਖੀਰੀ ਟਾਈਮ ਦੇ ਵਿੱਚ ਇਹ ਅੰਮ੍ਰਿਤਸਰ ਵਿਖੇ ਆਣ ਕੇ ਆਪਣੀ ਹਵੇਲੀ ਦੇ ਵਿੱਚ ਵਸ ਜਾਂਦੇ ਨੇ 1823 ਦੇ ਵਿੱਚ। ਠੀਕ 9 ਸਾਲਾਂ ਦੇ ਬਾਅਦ 1832 ਈਸਵੀ ਦੇ ਵਿੱਚ ਅਕਾਲ ਚਲਾਣਾ ਕਰਦੇ ਨੇ। ਸਿੱਖ ਰਾਜ ਦੀ ਮਾਂ, ਸਿੱਖ ਰਾਜ ਦੀ ਜਨਨੀ, mother of the Sikh empire.